ਦੀ ਪੰਜਾਬ ਤੋਂ ਇਹਨਾਂ ਨੇ ਆ ਡਾਇਰੈਕਸ਼ਨਸ ਤੇ ਆਪਣੇ ਡੀਏਜੀ ਰੇਂਜ ਅਮੜਾਲਾ ਰੇਂਜ ਤੇ ਜਿਹੜੀਆਂ ਸਾਡੇ ਪਿਛਾ ਨਿਰਦੇਸ਼ ਨੇ ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਦੇ ਅੰਡਰ ਦਾ ਸੁਪਰਵੀਜ਼ਨ ਆਫ ਵੈਬ ਆਫ ਤੇ ਯੋਗੇਸ਼ ਜਿਹੜੇ ਸਾਡੇ ਐਸਪੀਜ਼ ਨੇ ਦੋਨੋਂ ਇਹਨਾਂ ਦੇ ਸੁਪਰਵੀਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਸ ਦਰਜ ਹੋਏ ਨੇ ਜਿਨ੍ਹਾਂ ਚੋਂ ਦੋ ਅਨਾਜਪੰਡੀ ਚ ਪਰਚੇ ਦਰਜ ਹੋਏ ਐ ਮਕਦਮਾ ਨੰਬਰ 11 ਤੇ ਮਕਦਮਾ ਨੰਬਰ 2 ਇੱਕ ਮੁਕਦਮਾ ਜਿਹੜਾ ਉਸ ਨੌਰ ਥਾਣੇ ਪਰਛੋਇਆ ਜਿਹੜਾ ਕਿ ਐਫ ਆਈ ਆਰ ਨੰਬਰ 14 ਟੋਟਲ 3 ਇਹਦੇ ਵਿੱਚ ਪਰਚੇ ਦਰਜ ਨੇ ਤੇ 5 ਅਸਲੇ ਬਰਾਮਦ ਹੋਏ ਜਿਹੜੇ ਰਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ ਚ ਦੋ ਦੋ 32 ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈਫ ਗਰਾਉਂਡ ਰਿਕਵਰ ਹੋਏ ਨੇ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਰ ਦਾ ਤੇ 3 ਜਿੱਦਾਂ ਬਰਾਮਦ ਹੋਇਆ ਕਮਿੰਗ ਟੂ ਉੰਨੀ ਨੰਬਰ ਮੁਕਦਮਾ ਜਿਹੜਾ ਰਾਜ ਮੰਡੀ ਦਾ ਪਰਚਾ ਦਰਜ ਹੈ ਉਹਦੇ ਚ ਕੁਲਵਿੰਦਰ ਸਿੰਘ ਮੋਫਰ ਨੂੰ ਅਰੈਸਟ ਕੀਤਾ ਗਿਆ ਇਹਦੇ ਕੋਲੋਂ 2 32 ਮੋਰ ਦੇ ਪਿਸਤਲ ਰਿਕਵਰ ਹੋਏ ਨੇ ਤੇ ਨਾਲ ਲਾਈਫ ਗੌਨ ਰਿਕਵਰ ਹੋਏ ਨੇ ਤੇ ਜਿਹੜਾ 20 ਨੰਬਰ ਮਕਦਮਾ ਹੈ ਅਨਾਸ਼ਮੰਟੀ ਦਾ ਉਹਦੇ ਵਿੱਚ ਦਿਲਦਾਰ ਖਾਨ ਨੂੰ ਅਰੈਸਟ ਕੀਤਾ ਗਿਆ ਜਿਹੜਾ ਕਿ 69/24 ਐਫ ਆਈ ਆਰ ਹੈ ਬਨੂਰ ਥਾਣੇ ਦੀ ਟੋਨ ਬਲਾਜੇ ਤੇ 307 ਦਾ ਪਰਚਾ ਦਰਜ ਹੋਇਆ ਸੀ ਅਸਲੀਨਾ ਹਮਲਾ ਕੀਤਾ ਸੀ ਇਹਨੇ ਉਹਦੇ ਚ ਵੌਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਚ ਨੂੰ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨਵਾਰ ਥਾਣੇ ਦਾ ਹੈ ਉਹਦੇ ਵਿੱਚ ਮਨਿੰਦਰ ਸਿੰਘ ਵਰ ਫਲੱਡੂ ਨੂੰ ਅਰੈਸਟ ਕੀਤਾ ਗਿਆ 315 ਵਰ ਦਾ ਵੈਪਨ ਰਿਪੋਰਟ ਵਿੱਚ ਆਉਂਦਾ ਹੈ ਇਹਨਾਂ ਦੇ ਪੁਚ ਕੇਸ ਜਾਰੀ ਹੈ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ ਕੀ ਇਹਨਾਂ ਦੇ ਟਾਰਗੇਟ ਸੀਗੇ ਅਜੇ ਤੱਕ ਜਿਹੜੀ ਤਫਤੀਸ਼ ਚ ਆਇਆ ਬਲਵਿੰਦਰ ਸਿੰਘ ਮੋਫਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹ ਤੇ ਪਹਿਲਾਂ ਵੀ ਪਰਚੇ ਕਰ ਚੁੱਕੇ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਬੱਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂਰ ਥਾਣੇ ਵਾਲਾ ਇਸ ਤੋਂ ਇਲਾਵਾ ਚੰਡੀਗੜ੍ਹ ਦੇ ਦੋ ਬੱਚੇ ਦਰਜ ਨੇ ਜਿੰਨਾ ਵਿੱਚ ਸਰਗਰਮ ਜੋ ਜਿਹੜਾ ਮਨਿੰਦਰ ਸਿੰਘ ਉਹ ਲੱਡੂ ਮੈਦਾਨ ਵਾਲਾ ਕੋਡਲੀ ਨੇ ਪਰ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ-ਮੋਟੀਆਂ ਲੜਾਈਆਂ 'ਚ ਜਾਂਦਾ ਰਹੇ ਤੇ ਜਿਹੜਾ ਥਰਡ ਕੁਲਵਿੰਦਰ ਮੋਫਰ ਇਹਦੇ ਤੇ ਵੀ ਤਿੰਨ ਬੱਚੇ ਦਰਜ ਸੋ ਇਹਨਾਂ ਤਿੰਨਾਂ ਦੀ ਅਰੈਸਟ ਨਾਲ ਕੋਈ ਜਿਹੜੀ ਵਾਰਤਾ ਤੇ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਉਹਨੂੰ ਅਵਰਟ ਕੀਤਾ ਗਿਆ ਉਹ ਰੁਕ ਗਿਆ। ਫਿਰ ਇਹਦੇ ਨਾਲ ਗੈਂਗਸਟਰਾਂ ਸਮੇਤ ਵੀ ਕੋਈ ਕੰਮ ਚੱਲ ਰਿਹਾ ਹੈ। ਗੈਂਗਸਟਰਸ ਨਾਲ ਹੈਗੇ ਐਬਟ ਕਿਹੜੇ ਗੈਂਗ ਨਾਲ ਇਹ ਇਨਵੋਲਟ ਨੇ ਉਹ ਹਜੇ ਤਫ਼ਤੀਸ਼ ਦਾ ਪਾਰਟ ਹੈ ਉਹ ਚੈੱਕ ਕਰਦੇ। ਤਾਂ ਜਾਣਕਾਰੀ ਕਿਸ ਤਰੀਕੇ ਨਾਲ ਮਿਲ ਰਹੀ ਹੈ ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਹੈ? ਇਹ ਸੀਆਈਏ ਪਟਿਆਲਾ ਕੋਲ ਇਨਫਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵੈਪਨ ਹੈ। ਅਲੱਗ-ਤਿੰਨ ਅਲੱਗ-ਤਿੰਨ ਇਨਫਰਮੇਸ਼ਨਾਂ ਆਈਆਂ ਸੀ। ਸੋ ਉਹਨਾਂ ਨੇ ਐਕਟ ਕਰਦੇ ਹੋਏ ਜਦੋਂ ਰੇਡ ਕੀਤੀ ਤੇ ਉਸ ਰੇਡ ਵਿੱਚ ਸਾਰੀ ਵਿਖਬਰੀ ਸੋ ਇਹ ਸਰ ਫੜੇ ਜਿੱਥੇ ਜਿਹਦਾ ਨਾਮ ਹੈ ਲਾਰੈਂਸ ਲਾਰੈਂਸ ਬਿਸ਼ਨੋਈ ਦਾ ਸਾਥੀ ਕਿਹਾ ਜਾਂਦਾ ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰੈਂਸ ਨਾਲ ਪੁਰਾਣੀ ਰਹੀ ਹੈ ਬਟ ਕਿਉਂਕਿ ਉਹਨੇ ਲਾਰੈਂਸ ਕਾਫੀ ਧੇਰ ਤੋਂ ਅੰਦਰ ਹੈ ਜੇਬ 'ਚ ਸੋ ਹੁਣ ਐਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ ਉਹ ਚੈੱਕ ਕਰਨਾ ਚਾਹੀਦਾ ਪਿਛਲੇ ਜਿਹੜੇ ਧਿਆਨ ਪੜੇਗਾ ਉਹਦਾ ਜਿਹੜੀ ਮੁਹਾਲੀ ਦਾ ਜ਼ਿਕਰ ਆਇਆ ਮੁਹਾਲੀ ਨਾਲ ਪਲੇਟ ਕਰ ਸੀ ਇਹ ਵੀ ਉਹਨਾਂ ਨਾਲ ਕੁਝ ਜੁੜਦਾ ਹੋਵੇ ਮੈਨੂੰ ਹਜੇ ਤਫਤੀਸ਼ ਕਰਨੀ ਬਾਕੀ ਹੈ ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਇਹ ਲੋਨ ਬਈ ਬਾਬਾ ਕਹਿ ਸਕਦੇ ਕਿ ਕਿਸੇ ਦੀ ਡਾਇਰੈਕਸ਼ਨ ਤੇ ਕੰਪਨੀ ਸੀ ਕਰ ਰਿਆ ਅਲੱਗ ਹੀ ਚੱਲ ਰਿਆ ਸੀਗਾ ਸੋ ਐਸੇ ਕਰਕੇ ਮੈਂ ਕਹਿ ਰਿਹਾ ਕਿ ਅਫੀਨੇਸ਼ਨ ਅਜੇ ਕੋਈ ਕਲੀਅਰਿਟੀ ਨਹੀਂ ਹੈ ਸਰ ਫੜੇ ਕਿਥੋਂ ਗਏ ਇਹ ਪਟਿਆਲਾ ਤੋਂ ਹੀ ਫੜੇ ਗਏ ਜੀ ਸਾਰੇ ਸਾਡੇ ਸਾਰੇ ਹਾਂ ਜੀ ਇਹ ਜਿਹੜੇ ਤਿੰਨ ਦੋਸ਼ੀ ਅਲੱਗ ਅਲੱਗ ਏਰੀਆ ਤੋਂ ਫੜੇ ਨੇ ਇਹਨਾਂ ਦਾ ਆਪਸ 'ਚ ਕੀ ਲਿੰਕ ਆਇਆ ਸਾਹਮਣੇ ਨਹੀਂ ਕੋਈ ਲਿੰਕ ਨਹੀਂ ਹੈਗਾ ਆਪਸ 'ਚ ਇਹਨਾਂ ਦੇ ਇਹ ਤਿੰਨੋਂ ਆਈਸੋਲੇਟਿਡ ਇਨਸੀਡੈਂਟ ਨੇ ਆਈਸੋਲੇਟਿਡ ਇਨਫੋਰਮੇਸ਼ਨਸ ਨੇ ਉਹਨਾਂ ਦੇ ਐਕਟ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਗਿਆ। ਹਜੇ ਤੱਕ ਇਹਨਾਂ ਦਾ ਆਪਸੀ ਲਿੰਕ ਕੋਈ ਨਹੀਂ।